ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਅੱਜ ਵੀਡੀਓ ਮੈਂ ਸ਼ਾਮ ਨੂੰ ਸਟਾਰਟ ਕੀਤੀ ਹੈਗੀ, ਹਨੇਰਾ ਹੋ ਗਿਆ। ਅੱਜ ਮੇਰੇ ਕੱਪੜੇ ਬਾਹਲੇ ਸੀਗੇ ਧੋਣ ਵਾਲੇ। ਗ੍ਰੇਸੀ ਦੇਖੀ ਝਾਕਦੀ ਉਹਨੂੰ ਐ ਕਿਤੇ ਵੀਡੀਓ ਕਾਲ ਤੇ ਗੱਲ ਕਰੀ ਜਾਂਦੀ ਹੈ, ਦਿਖਾਉਣੀ ਆ ਤੁਹਾਨੂੰ। ਗ੍ਰੇਸੀ ਹੈਲੋ, ਆ ਦੇਖੋ, ਆ ਮੈਂ ਆ ਤਾਂ ਮੈਂ ਲਾ ਕੇ ਲੈ ਜੂੰਗੀ ਤੇ ਇੱਧਰਲੇ ਆ ਜਿਹੜੇ ਇਹ ਪਏ ਰਹਿਣਗੇ ਸ਼ੈੱਡ ਦੇ ਥੱਲੇ। ਤੇ ਆ ਮੇਰੇ ਬੂਟੇ। ਦੇਖੋ ਇੱਧਰ ਕੱਪੜੇ ਸਾਡੇ ਸੁੱਕਣੇ ਪਾਏ, ਕੁਛ ਐਂ ਪਾਤੇ ਥੱਲੇ। 3 ਦਿਨਾਂ ਦੇ ਕੱਪੜੇ ਆ, ਦੋ ਤਾਰਾਂ ਬੰਨੀਆਂ ਹੋਈਆਂ ਤੇ ਦੋਨੇ ਭਰੀਆਂ ਪਈਆਂ ਤੇ ਕੁਛ ਪਾਤੇ ਆ ਥੱਲੇ ਤੇ ਆ ਟੋਕਰੀ ਤੇ ਵੀ ਪਾਏ ਪਏ ਆ। ਤੇ ਇੱਧਰ ਆਪਾਂ ਨੇ ਧਰਿਆ ਪੀਣ ਵਾਲਾ ਦੁੱਧ, ਗਰਮ ਹੋਈ ਜਾਂਦਾ ਸ਼ੱਕਰ ਵਾਲਾ ਇੱਧਰ ਆਪਣਾ। ਤੇ ਇੱਧਰ ਆਪਾਂ ਨੇ ਘਿਓ ਗਰਮ ਧਰਤਾ, ਮੱਖਣੀ ਬਣਾਈ ਸੀ ਹੁਣੀ ਮੈਂ, ਮਲਾਈ ਰਿੜਕੀ ਹੈਗੀ। ਤੇ ਜਿਹੜਾ ਇਹਦਾ ਮਤਲਬ ਉਹ ਦੁੱਧ ਜਿਹਾ ਹੋਊਗਾ ਉਹ ਆਪਾਂ ਨਿਤਾਰ ਦਾਂਗੇ, ਸੁਬਾਹ ਠਾਰ ਕੇ ਫਰਿੱਜ 'ਚ ਲਾ ਦਾਂਗੇ ਤੇ ਘਿਓ ਘਿਓ ਰਹਿ ਜੂਗਾ। ਤੇ ਜਿਹੜਾ ਮਲਾਈ ਦਾ ਦੁੱਧ ਸੀਗਾ ਥੱਲੇ, ਆਹ ਦੇਖੋ ਲੱਸੀ ਜੀ, ਤੇ ਉਹਦਾ ਆਪਾਂ ਪਨੀਰ ਬਣਾ ਲਾਂਗੇ। ਇਹਨੂੰ ਮੈਂ ਜਾਗ ਨਹੀਂ ਲਾਇਆ, ਤਾਂ ਕਰਕੇ ਇਹ ਕੰਮ ਆ ਜਾਊਗਾ ਆਪਣੇ ਪਨੀਰ ਦੇ। ਹਜੇ ਮੈਂ ਗਰਮ ਪਾਣੀ ਨਾਲ ਮਧਾਣੀ ਵੀ ਧੋਣੀ ਹੈ ਤੇ ਆਹ ਦੋ ਕੁ ਮੇਰੇ ਭਾਂਡੇ ਪਏ ਹੈਗੇ। ਹਾਂਜੀ, ਦੁੱਧ ਆਪਾਂ ਨੇ ਗਰਮ ਧਰਤਾ ਤੇ ਬਾਅਦ ਚ ਆਪਾਂ ਪਾ ਦਾਂਗੇ ਇਹਦੇ ਚ ਸਿਰਕਾ ਥੋੜ੍ਹਾ ਜਿਹਾ। ਹਜੇ ਦੁੱਧ ਨੂੰ ਉਬਾਲਾ ਆ ਜਾਣ ਦਿਓ। ਇਹ ਨਾ ਦੁੱਧ ਹੀ ਹੈਗਾ, ਜੇ ਇਹਨੂੰ ਮੈਂ ਜਾਗ ਲਾ ਕੇ ਫੇਰ ਰਿੜਕਦੀ ਫਿਰ ਇਹਨੇ ਲੱਸੀ ਬਣ ਜਾਣਾ ਸੀਗਾ। ਆਪਾਂ ਲੱਸੀ ਨਹੀਂ ਬਣਾਈ। ਮੇਰੇ ਨਾ ਹਫ਼ਤੇ ਕੁ ਦਾ ਸੀਗਾ ਆਹ, ਦੁੱਧ ਤੋਂ ਮਲਾਈ ਲਾਈ ਵੀ ਹਫ਼ਤੇ ਕੁ ਦੀ ਸੀ। ਤੇ ਕੁਛ ਮੈਂ ਇਹਦੇ 'ਚ ਹੁਣ ਪਤਲਾ ਕਰਨ ਵਾਸਤੇ ਪਾਣੀ ਪਾਇਆ ਹੈਗਾ, ਤੇ ਨਹੀਂ ਦੁੱਧ ਸੰਘਣਾ ਹੁੰਦਾ ਤੇ ਥੱਲੇ ਲੱਗ ਜੂ ਇਹਦੇ। ਤੇ ਇਹਨੂੰ ਆ ਜਾਣ ਦਿਓ ਉਬਾਲਾ ਤੇ ਉਹਨੇ ਆਪਣਾ ਇੱਧਰ ਨਾਲੇ ਘਿਓ ਨੂੰ ਉਬਾਲਾ ਆ ਜੂਗਾ ਤੇ ਦੁੱਧ ਆਪਣਾ ਗਰਮ ਹੋ ਗਿਆ, ਇਹਨੂੰ ਕਰ ਦਾਂਗੇ ਬੰਦ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਨਵੀਂ ਦੇ ਪੇਪਰ ਚੱਲੀ ਜਾਂਦੇ ਆ। ਅੱਜ ਦੂਜਾ ਪੇਪਰ ਸੀਗਾ ਕਿ ਤੀਜਾ? ਤੀਜਾ, ਹਾਂ।
ਕੋਈ ਨਹੀਂ, ਦੂਜਾ ਸੀਗਾ, ਭੁੱਲ ਗਈ ਸੀਗੀ, ਕੱਲ ਤਾਂ ਹਿੰਦੀ ਦਾ।
ਹੈ?
ਕੱਲ ਹਿੰਦੀ ਦਾ।
ਠੀਕ ਹੈ, ਦੂਜਾ ਸੀਗਾ, ਠੀਕ ਹੈ। ਤੀਜਾ ਕੱਲ ਨੂੰ ਹੈ ਨਾ। ਚੱਲ ਕੋਈ ਨੀ।
ਆਹ ਵਾਲੀ ਚਾਦਰ ਮੈਂ ਇੱਧਰ ਵਿਛਾ ਦਿੱਤੀ, ਇੱਧਰ ਸੋਹਣੀ ਲੱਗਦੀ ਹੈ। ਤੇ ਉਹ ਮੇਰੇ ਆਕਸੀਜਨ ਵਾਲੇ ਬੂਟੇ ਚੱਲੀ ਜਾਂਦੇ ਆ। ਬਾਥਰੂਮ ਵੀ ਸਾਫ਼ ਕੀਤਾ ਅੱਜ ਤੇ ਐਤਵਾਰ ਨੂੰ ਧੋਤਾ ਸੀ। ਅੱਜ ਦਿਨ ਹੈਗਾ ਬੁੱਧਵਾਰ ਹੈ ਨਾ ਵੀ, ਹੈ ਨਾ? ਦਿਨ ਵੀ ਨਹੀਂ ਯਾਦ ਰਹਿੰਦਾ, ਬੁੱਧਵਾਰ ਹੈ। ਅੱਜ ਫੇਰ ਧੋਤਾ। ਹਾਂਜੀ, ਦੁੱਧ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜਾ ਜਿਹਾ ਸਿਰਕਾ, ਡੇਢ ਢੱਕਣ ਹੈ ਇਹ। ਦੇਖੋ, ਨਾਲੇ ਤਾਂ ਮੈਂ ਮਲਾਈ ਬਣਾ ਲਈ, ਮਲਾਈ ਤੋਂ ਫਿਰ ਮੈਂ ਮੱਖਣੀ ਬਣਾ ਲਈ, ਮੱਖਣੀ ਤੋਂ ਬਣਾ ਲਿਆ ਘਿਓ, ਹਨਾ। ਤੇ ਉਦੋਂ ਬਾਅਦ ਜਿਹੜਾ ਦੁੱਧ ਇਹ ਬਚ ਗਿਆ, ਜੇ ਮੈਂ ਜਾਗ ਲਾ ਕੇ ਬਣਾਉਂਦੀ ਹਨਾ, ਤਾਂ ਫਿਰ ਲੱਸੀ ਬਣ ਜਾਂਦੀ ਤੇ ਹੁਣ ਆਪਣਾ ਇਹ ਪਨੀਰ ਬਣ ਜੂਗਾ। ਦੁੱਧ ਆਪਾਂ ਨੇ ਥੋੜ੍ਹਾ ਜਿਹਾ ਪਤਲਾ ਕਰ ਲਿਆ ਸੀ। ਇਹ ਜ਼ਰੂਰੀ ਨਹੀਂ ਵੀ ਫੈਟ ਵਾਲਾ ਦੁੱਧ ਹੀ ਹੋਵੇ, ਪਨੀਰ ਇਹਦਾ ਹੀ ਵਧੀਆ ਬਣ ਜੂਗਾ। ਜਦੋਂ ਪਨੀਰ ਬਣ ਗਿਆ, ਮੈਂ ਤੁਹਾਨੂੰ ਦਿਖਾਉਂਗੀ। ਹਾਂਜੀ, ਘਿਓ ਵੀ ਆਪਣਾ ਜਿਹੜਾ ਸੀਗਾ ਗਰਮ ਕਰਤਾ ਆਪਾਂ ਨੇ। ਇਹਨੂੰ ਆਪਾਂ ਜਦੋਂ ਇਹ ਠਰ ਗਿਆ, ਕੱਲ੍ਹ ਨੂੰ ਮੈਂ ਰੱਖ ਦੂੰਗੀ ਫਰਿੱਜ 'ਚ ਤੇ ਸ਼ਾਮ ਨੂੰ ਫਿਰ ਇਹਨੂੰ ਕਰ ਦੂੰਗੀ ਗਰਮ ਤੇ ਲੱਸੀ ਜੀ ਨਿਤਾਰ ਕੇ ਥੱਲੇ ਰਹਿ ਜੂਗੀ ਨਿੱਤਰੀ ਜੀ, ਉਹ ਕੱਢ ਦੂੰਗੀ ਤੇ ਘਿਓ ਉੱਪਰ ਰਹਿ ਜੂਗਾ। ਤੇ ਇੱਧਰ ਆਪਣਾ ਪਨੀਰ ਵੀ ਬਣ ਗਿਆ ਤੇ ਆਪਾਂ ਨੇ ਚੁੱਲ੍ਹਾ ਸੀਗਾ ਜਿਹੜਾ ਤੇ ਆਪਾਂ ਨੇ ਬੰਦ ਕਰਤਾ ਗੈਸ। ਦੇਖੋ, ਦਿਖਾਉਣਾ ਸਾਨੂੰ ਪਨੀਰ। ਇਹਦੇ 'ਚ ਆਪਾਂ ਪੀਸ ਬਣਾਉਣੇ ਆ ਤੇ ਇਹਨੂੰ ਦਾਬ ਦੇ ਕੇ ਰੱਖਣਾ ਪਊਗਾ। ਤੇ ਮੈਂ ਬਣਾਉਂਗੀ ਭੁਰਜੀ, ਕਿਉਂਕਿ ਨਵੀ ਨੂੰ ਜ਼ਿਆਦਾ ਭੁਰਜੀ ਪਸੰਦ ਹੈਗੀ। ਤੇ ਦੇਖੋ ਆਪਾਂ ਨੇ ਕਿੰਨਾ ਫਾਇਦਾ ਲੈ ਲਿਆ, ਪਨੀਰ ਵੀ ਬਣ ਗਿਆ ਆਪਣਾ, ਘਿਓ ਵੀ ਬਣ ਗਿਆ, ਹਨਾ। ਤੇ ਨਾਲੇ ਬੱਚੇ ਵੀ ਖੁਸ਼ ਹੋਣਗੇ ਖਾ ਕੇ। ਤੇ ਹੁਣ ਮੈਂ ਇੱਧਰ ਦੋ ਕੁ ਲਾਉਂਗੀ ਰੋਟੀਆਂ, ਰੋਟੀ ਲਾਉਣ ਵਾਲੀ ਰਹਿ ਗਈ। ਦੁੱਧ ਆਪਣਾ ਗਰਮ ਕਰ ਲਿਆ ਸੀਗਾ, ਬਾਅਦ ਚ ਪੀ ਲਾਂਗੇ। ਧੋ ਕੇ ਨਿਚੋੜ ਲਿਆ ਤੇ ਇਹਦੇ ਮੈਂ ਪੀਸ ਨਹੀਂ ਬਣਾਉਣੇਗੇ ਚੌਰਸ, ਤੇ ਇਹਦੇ ਹੀ ਬਣਾਉਣੀ ਆਪਾਂ ਨੇ ਭੁਰਜੀ। ਇਸ ਕਰਕੇ ਮੈਂ ਹੀ ਰੱਖ ਦੂੰਗੀ ਇਹਨੂੰ ਡੱਬੇ 'ਚ ਪਾ ਕੇ। ਦੇਖੋ ਕਿੰਨਾ ਨਰਮ ਤੇ ਵਧੀਆ ਪਨੀਰ ਬਣਿਆਗਾ ਤੇ ਖਾਣ 'ਚ ਵੀ ਬਹੁਤ ਸਵਾਦ ਬਣਦਾ। ਤੇ ਘੱਟ ਤੋਂ ਘੱਟ ਇਹ ਪਾਈਏ ਤੋਂ ਉੱਪਰ ਹੈਗਾ ਪਨੀਰ ਤੇ ਆਪਣਾ ਵਧੀਆ ਪਨੀਰ ਬਣ ਗਿਆ। ਦੇਖ ਲਓ ਕਿੰਨਾ ਮਹਿੰਗਾ ਹੈਗਾ, ਦੁੱਧ ਵੀ ਮਹਿੰਗਾ ਤੇ ਪਨੀਰ ਵੀ ਮਹਿੰਗਾ, ਤੇ ਆਪਾਂ ਘਰੇ ਹੀ ਸਾਰਾ ਕੁਝ ਬਣਾ ਲਿਆ ਇੱਕ ਵਾਰੀ ਦੇ ਦੁੱਧ ਨਾਲ ਹੀ। ਤੁਸੀਂ ਮਲਾਈ ਇਕੱਠੀ ਕਰ ਲਓ ਬਸ, ਮਲਾਈ 'ਚੋਂ ਜਿਹੜਾ ਦੁੱਧ ਨਿਕਲਦਾ ਹੈਗਾ ਤੇ ਉਹਦੇ ਨਾਲ ਵਧੀਆ ਆਪਣਾ ਘਿਓ ਬਣ ਜਾਂਦਾ। ਨਾਲੇ ਮਲਾਈ, ਮੱਖਣੀ, ਲੱਸੀ, ਦਹੀਂ, ਕੁਛ ਮਰਜ਼ੀ ਬਣਾਓ।